ਦਰਵਾਜ਼ੇ ਚੋਂ ਨਿਕਲੇਗਾ ਤਾਂ ਕਿਸ ਤਰ੍ਹਾਂ ਨਿਕਲੇਗਾ? ਮੁਸ਼ਕਿਲ ਹੈ। ਇਹ ਪ੍ਰਮਾਤਮਾ ਤੱਕ ਪਹੁੰਚੇ ਇਸ ਦਰਵਾਜ਼ੇ ਤੋਂ ਲੰਘ ਕੇ ਤਾਂ ਔਖੀ ਗੱਲ ਹੈ। ਕਬੀਰ ਦੇ ਕਹਿਣ ਦਾ ਮੁੱਦਾ ਇਤਨਾ ਹੀ ਹੈ ਕਿ ਬੰਦਿਆਂ ਦੀ ਜਿਹੜੀ ਸੋਚਣੀ ਹੈ, ਚਿਤਵਨੀ ਹੈ, ਅਕਲ ਹੈ, ਇਹ ਮੋਟੀ ਹੈ, ਇਹ ਸੰਸਾਰ ਨੂੰ ਸਮਝ ਸਕਦੀ ਹੈ, ਨਿਰੰਕਾਰ ਨੂੰ ਨਹੀਂ। ਪਦਾਰਥ ਨੂੰ ਸਮਝ ਸਕਦੀ ਹੈ, ਪਰਮਾਤਮਾ ਨੂੰ ਨਹੀਂ। ਹਰ ਵਕਤ ਸੰਸਾਰ ਦਾ ਚਿੰਤਨ ਕਰੀਏ ਤਾਂ ਸੰਸਾਰ ਅਸਥੂਲ ਹੈ, ਮੋਟਾ ਹੈ, ਪਦਾਰਥ ਅਸਥੂਲ ਨੇ, ਅਕਲ ਮੋਟੀ ਹੋ ਜਾਂਦੀ ਹੈ। ਫਿਰ ਇਹ ਮੋਟੀਆਂ ਗੱਲਾਂ ਸਮਝ ਸਕਦੀ ਹੈ, ਬਾਰੀਕ ਨਹੀਂ। ਤੇ ਨਿਰੰਕਾਰ ਦਾ ਘੜੀ ਦੋ ਘੜੀ ਚਿੰਤਨ ਕਰੀਏ ਔਰ ਰੋਜ਼ ਕਰੀਏ ਤਾਂ ਅਕਲ ਬਾਰੀਕ ਹੁੰਦੀ ਹੈ, ਮਤ ਸੂਖਸ਼ਮ ਹੁੰਦੀ ਹੈ, ਬਾਰੀਕ ਮਤ ਹੁੰਦੀ ਹੈ। ਸੂਖਸ਼ਮ ਮਤ ਹੀ ਉਸ ਦਰਵਾਜ਼ੇ ਚੋਂ ਲੰਘ ਸਕਦੀ ਹੈ, ਭਾਵ ਪ੍ਰਮਾਤਮਾ ਨੂੰ ਸਮਝ ਸਕਦੀ ਹੈ, ਦੂਸਰੀ ਮਤ ਨਹੀਂ। ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੇ ਬੁੱਧ ਵਿਵੇਕਾ। ਹੇ ਪਰਿਪੂਰਨ ਪ੍ਰਮਾਤਮਾ, ਤੂੰ ਵਿਵੇਕਸ਼ੀਲ ਬੁੱਧ ਦੇ ਤਾਂ ਕਿ ਤੈਨੂੰ ਸਮਝ ਸਕੀਏ। ਸਾਮਤ ਦਿਓ ਦਿਆਲ ਪ੍ਰਭ ਜਿਤ ਤੁਮੇ ਆਰਾਧਾਂ। ਐਸੀ ਮਤ ਦੇ ਕਿ ਤੇਰੀ ਆਰਾਧਨਾ ਕਰ ਸਕਾਂ, ਤੇਰਾ ਨਾਮ ਜਪ ਸਕਾਂ, ਤੇਰੀ ਵਿਚਾਰ ਕਰ ਸਕਾਂ। ਤਾਂ ਉਸ ਲਈ ਬੜੀ ਬਾਰੀਕ ਮਤ ਚਾਹੀਦੀ ਹੈ। ਤਾਂ ਮੈਂ ਇਤਨੀ ਅਰਜ਼ ਕਰ ਦਿਆਂ, ਦੁਨੀਆ ਦੇ ਵਿੱਚ ਕੋਈ ਮਜ਼ਮੂਨ ਇਤਨਾ ਬਾਰੀਕ ਨਹੀਂ ਜਿਤਨਾ ਕਿ ਧਰਮ ਹੈ। ਸੰਸਾਰ ਨੂੰ ਸਮਝਣ ਵਾਸਤੇ ਜਿਹੜੀ ਅਕਲ ਚਾਹੀਦੀ ਹੈ, ਉਸ ਤੋਂ ਵੀ ਹਜ਼ਾਰਾਂ ਗੁਣਾ ਬਾਰੀਕ ਅਕਲ ਚਾਹੀਦੀ ਹੈ ਪ੍ਰਮਾਤਮਾ ਨੂੰ ਸਮਝਣ ਲਈ, ਈਸ਼ਵਰ ਨੂੰ ਸਮਝਣ ਲਈ। ਇਸ ਵਾਸਤੇ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਮੱਥਾ ਟੇਕਦੇ ਹਾਂ, ਹਜ਼ਾਰਾਂ ਸ਼ਬਦ ਨੇ, ਸਮਝ ਤੋਂ ਪਰੇ ਨੇ। ਮਹਾਰਾਜ ਆਪ ਵੀ ਕਹਿੰਦੇ ਨੇ, ਇਹ ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਕੋਈ ਵਿਰਲੇ ਹੀ ਨੇ ਜੋ ਬਾਣੀ ਦੀ ਵਿਚਾਰ ਕਰਨ, ਬਾਣੀ ਨੂੰ ਸੋਚਣ। ਤੋ ਇਤਨੀ ਮੈਂ ਅਰਜ਼ ਕਰ ਦਿਆਂ, ਵਿਚਾਰ ਦੇ ਬਦਲਦਿਆਂ ਹੀ ਸਾਡੀ ਦੁਨੀਆ ਬਦਲਦੀ ਏ, ਉਂਝ ਨਹੀਂ। ਮਨ ਦੇ ਬਦਲਦਿਆਂ ਹੀ ਸਭ ਕੁਝ ਬਦਲਦਾ ਹੈ। ਹਿੰਦੂ ਹੋਣਾ ਇੱਕ ਮਨ ਹੈ, ਸਿੱਖ ਹੋਣਾ ਇੱਕ ਮਨ ਹੈ। ਅੱਜ ਇੱਕ ਹਿੰਦੂ ਮੁਸਲਮਾਨ ਬਣ ਜਾਂਦਾ ਹੈ ਤਾਂ ਕੀ ਬਦਲ ਗਿਆ? ਕੋਈ ਹੱਥ ਪੈਰ ਬਦਲ ਗਏ, ਮੂੰਹ ਮੱਥਾ ਬਦਲ ਗਿਆ? ਕੁਝ ਵੀ ਨਹੀਂ ਬਦਲਿਆ। ਮਨ ਬਦਲ ਗਿਆ, ਸੋਚਣੀ ਬਦਲ ਗਈ, ਵਿਚਾਰ ਬਦਲ ਗਏ, ਤਾਂ ਇਹ ਮੁਸਲਮਾਨ ਹੋ ਗਿਆ। ਅੱਜ ਇੱਕ ਮੁਸਲਮਾਨ ਕ੍ਰਿਸਚੀਅਨ ਹੋ ਜਾਂਦਾ ਹੈ, ਈਸਾਈ ਹੋ ਜਾਂਦਾ ਹੈ, ਤਾਂ ਕੀ ਬਦਲ ਗਿਆ? ਖੂਨ ਬਦਲ ਗਿਆ? ਕਿਆ ਹੱਡੀਆਂ ਬਦਲ ਗਈਆਂ? ਕਿਆ ਉਸ ਦੇ ਅੰਦਰ ਦਾ ਮਾਂਸ ਬਦਲ ਗਿਆ? ਕੁਝ ਵੀ ਨਹੀਂ ਬਦਲਿਆ, ਵਿਚਾਰ ਬਦਲ ਗਏ ਨੇ। ਸਿੱਖ ਹੋਣਾ ਇੱਕ ਵਿਚਾਰ ਹੈ, ਸਿੱਖੀ ਸਿੱਖਿਆ ਗੁਰ ਵਿਚਾਰ।
ਜੋ ਗੁਰੂ ਦੀ ਵਿਚਾਰ ਦੇ ਮੁਤਾਬਕ ਜੀ ਰਿਹਾ ਹੈ ਸਿੱਖ, ਜੋ ਨਹੀਂ ਜੀ ਰਿਹਾ ਨਹੀਂ ਸਿੱਖ ਹੈ, ਕਿਉਂਕਿ ਸਿੱਖ ਦਾ ਤੇ ਜਨਮ ਹੀ ਵਿਚਾਰ ਤੋਂ ਹੈ। ਮੈਂ ਅਰਜ਼ ਕਰਾਂ, ਬੰਦਾ ਉਦੋਂ ਹੀ ਬਦਲਦਾ ਹੈ ਜਦ ਉਸਦੇ ਵਿਚਾਰ ਬਦਲਦੇ ਨੇ। ਜਦ ਦੁਨੀਆ ਕਹਿੰਦੀ ਹੈ ਇਹ ਮਨਮੁਖ ਹੁੰਦਾ ਸੀ, ਗੁਰਮੁਖ ਹੋ ਗਿਆ ਹੈ। ਤੇ ਜਦ ਮਨਮੁਖ ਸੀ ਤੇ ਕੋਈ ਸਿਰ ਤੇ ਸਿੰਗ ਲੱਗੇ ਹੋਏ ਸਨ, ਅੱਜ ਗੁਰਮੁਖ ਹੋ ਗਿਆ ਤਾਂ ਕੋਈ ਮੋਰ ਦੇ ਪੰਖ ਲੱਗ ਗਏ ਨੇ? ਨਹੀਂ, ਵਿਚਾਰ ਬਦਲ ਗਏ ਨੇ, ਸੋਚਣੀ ਬਦਲ ਗਈ ਹੈ। तस्वीर उम्मीदों की, आईना मलालों का, इंसान जिसे कहते हैं मुहश्शर है ख्यालों का। ਬੰਦਾ ਕੀ ਹੈ? ਖਿਆਲਾਂ ਦਾ ਇਕੱਠ। ਖਿਆਲ ਬਦਲ ਗਏ, ਬੰਦਾ ਬਦਲ ਗਿਆ। ਵਿਚਾਰ ਬਦਲ ਗਏ, ਬੰਦਾ ਬਦਲ ਗਿਆ। ਮਨ ਬਦਲ ਗਿਆ, ਸਭ ਕੁਝ ਬਦਲ ਜਾਂਦਾ ਹੈ। ਮਨ ਦੇ ਬਦਲਦਿਆਂ ਸਭ ਕੁਝ ਬਦਲ ਜਾਂਦਾ ਹੈ, ਵਿਚਾਰ ਦੇ ਬਦਲਦਿਆਂ ਸਭ ਕੁਝ ਬਦਲ ਜਾਂਦਾ ਹੈ। ਵਿਚਾਰ ਚੱਲਦੇ ਨੇ ਮਸਤਕ ਦੇ ਵਿੱਚ। ਇਸ ਵਾਸਤੇ ਧਾਰਮਿਕ ਦੁਨੀਆ ਦੇ ਵਿੱਚ ਮੱਥਾ ਝੁਕਾਉਣ ਦੀ, ਮੱਥਾ ਟੇਕਣ ਦੀ ਰਸਮ ਪ੍ਰਚਲਿਤ ਹੋਈ ਸਾਰੀ ਦੁਨੀਆ 'ਚ। ਇਸਲਾਮ ਵੀ ਸਜਦਾ ਕਰਦਾ, ਉਹ ਤੇ ਬਾਰ-ਬਾਰ ਨਮਾਜ਼ ਦੇ ਵਿੱਚ ਮੱਥਾ ਟੇਕਦੇ ਨੇ। ਹਿੰਦੂ ਜਗਤ, ਸਿੱਖ ਜਗਤ, ਜੈਨ, ਬੌਧ ਸਭ ਨਮਸਕਾਰ ਕਰਦੇ ਨੇ। ਮੱਥਾ ਟੇਕਣ ਦਾ ਇਤਨਾ ਹੀ ਮਤਲਬ ਹੈ ਕਿ ਐ ਗੁਰੂ, ਹੁਣ ਤੂੰ ਆਪਣੀ ਵਿਚਾਰ ਸਾਨੂੰ ਦੇ ਤਾਂ ਕਿ ਨਿਰੰਕਾਰ ਨੂੰ ਸਮਝ ਸਕੀਏ। ਅਸੀਂ ਆਪਣੀ ਵਿਚਾਰਾਂ ਨਾਲ ਤੇ ਨਹੀਂ ਸਮਝ ਸਕੇ, ਤੂੰ ਆਪਣੀ ਵਿਚਾਰ ਦੇ। ਤੇ ਗੁਰੂ ਕਹਿੰਦਾ ਵੀ ਹੈ, ਤੂੰ ਮੇਰੀ ਮਤ ਲੈ ਜਾ, ਮੇਰੀ ਸੋਚਣੀ ਲੈ ਜਾ, ਮੇਰੇ ਵਿਚਾਰ ਲੈ ਜਾ। ਬੜੀ ਕੀਮਤੀ ਪੰਕਤੀ ਹੈ। ਗੁਰ ਕੀ ਮਤ ਤੂੰ ਲੈ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਮਨੁੱਖ ਆਪਣੀ ਮਤ ਨਾਲ ਭਗਤੀ ਨਹੀਂ ਕਰ ਸਕਦਾ, ਗੁਰੂ ਦੀ ਮਤ ਨਾਲ ਹੀ ਕਰ ਸਕੇਗਾ। ਤੇ ਗੁਰੂ ਕਹਿੰਦਾ, ਤੂੰ ਮੇਰੀ ਮਤ ਲੈ ਜਾ, ਮੇਰੀ ਸੋਚਣੀ ਲੈ ਜਾ, ਮੇਰੇ ਵਿਚਾਰਾਂ ਨੂੰ ਲੈ ਜਾ। ਗੁਰ ਕੀ ਮਤ ਤੂੰ ਲੈ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਕਹਿੰਦੇ ਨੇ ਮਨੁੱਖ ਧਨ ਗੁਰੂ ਦੇ ਅੱਗੋਂ ਰੱਖ ਦਿੰਦਾ ਹੈ, ਸੰਪਦਾ ਰੱਖ ਦਿੰਦਾ ਹੈ, ਪ੍ਰਸ਼ਾਦ ਰੱਖਦਾ ਹੈ, ਫੁੱਲ ਫਲ ਰੱਖਦਾ ਹੈ, ਬਸਤਰ ਰੱਖਦਾ ਹੈ, ਆਪਣਾ ਮਨ ਭੇਟ ਕਰਨ ਤੋਂ ਸੰਕੋਚ ਕਰਦਾ ਹੈ ਹਮੇਸ਼ਾ। ਸਭ ਤੋਂ ਵੱਡੀ ਭੇਟਾ ਪਤਾ ਕੀ ਹੈ? ਆਪਣਾ ਮਨ ਰੱਖਣਾ। ਸਭ ਤੋਂ ਵੱਡੀ ਭੇਟਾ ਕੀ? ਆਪਣੇ ਵਿਚਾਰ ਭੇਟ ਕਰ ਦੇਣੇ। ਗੁਰੂ ਕਹਿੰਦਾ ਇਹ ਭੇਟ ਕਰ, ਮੇਰੀ ਮਤ ਲੈ ਜਾ ਪਰ ਆਪਣੀ ਮਤ ਭੇਟ ਕਰ। ਤਿਆਗੇ ਮਨ ਕੀ ਮਤੜੀ, ਵਿਸਾਰੇ ਦੂਜਾ ਭਾਉ ਜੀਉ। ਬੰਦਾ ਸਭ ਕੁਝ ਭੇਟ ਕਰ ਛੱਡਦਾ ਹੈ ਔਰ ਕਰਦਾ ਹੈ, ਆਪਣੀ ਮਤ ਭੇਟ ਨਹੀਂ ਕਰਦਾ। ਕਾਰਨ ਮਨੋਚਿੰਤਕ ਵੀ ਕਹਿੰਦੇ ਨੇ ਕਿ ਮਨੁੱਖ ਨੂੰ ਆਪਣੇ ਤਨ ਨਾਲ ਵੀ ਆਪਣੀ ਸੋਚਣੀ ਦੀ ਜ਼ਿਆਦਾ ਪਕੜ ਹੈ, ਜ਼ਿਆਦਾ ਮਮਤਾ ਹੈ, ਆਪਣੇ ਵਿਚਾਰਾਂ ਦੇ ਨਾਲ ਜ਼ਿਆਦਾ ਮਮਤਾ ਹੈ। ਬੰਦੇ ਦੇ ਤਨ ਨੂੰ ਕਿਸੇ ਤੋਂ ਸੱਟ ਲੱਗ ਜਾਏ ਸ਼ਾਇਦ ਬਰਦਾਸ਼ਤ ਵੀ ਕਰੇ, ਪਰ ਉਹਦੇ ਵਿਚਾਰਾਂ ਤੇ ਕੋਈ ਜ਼ਰਬ ਪਹੁੰਚਾਵੇ, ਚੋਟ ਕਰੇ, ਖੰਡਨ ਕਰੇ, ਤੜਪ ਉੱਠਦਾ, ਕਹਿੰਦਾ ਇਸ ਨੇ ਮੇਰੇ ਵਿਚਾਰਾਂ ਦਾ ਖੰਡਨ ਕੀਤਾ, ਇਹਨੇ ਮੇਰੀ ਗੱਲ ਕੱਟ ਦਿੱਤੀ ਹੈ। ਮਨੁੱਖ ਨੂੰ ਆਪਣੇ ਤਨ ਨਾਲੋਂ ਵੀ ਆਪਣੀ ਸੋਚਣੀ ਨਾਲ ਜ਼ਿਆਦਾ ਮਮਤਾ ਹੈ। ਮਨੁੱਖ ਨੂੰ ਆਪਣੇ ਸਰੀਰ ਨਾਲੋਂ ਵੀ ਆਪਣੇ ਵਿਚਾਰਾਂ ਨਾਲ ਜ਼ਿਆਦਾ ਮਮਤਾ ਹੈ। ਸਭ ਕੁਝ ਭੇਟ ਕਰ ਸਕਦਾ ਹੈ, ਸੋਨਾ ਕਰ ਦਿੰਦਾ ਹੈ, ਚਾਂਦੀ ਕਰ ਦਿੰਦਾ ਹੈ, ਧਨ ਭੇਟ ਕਰਦਾ ਹੈ, ਅੰਨ ਭੇਟ ਕਰਦਾ ਹੈ, ਬਸਤਰ ਭੇਟ ਕਰਦਾ ਹੈ। ਜਦ ਗੁਰੂ ਕਹੇ ਹੁਣ ਮਨ ਭੇਟ ਕਰ, ਮੁਸ਼ਕਿਲ ਹੋ ਜਾਂਦੀ ਹੈ। ਮਤ ਭੇਟ ਕਰ। ਕਾਰਨ ਆਪਣੀ ਮਤ ਦੇ ਮੁਤਾਬਕ ਮਨੁੱਖ ਸ਼ਰੀਰ ਜੋ ਹੈ ਸ਼ਰਾਬ ਪੀ ਸਕਦਾ, ਕੋਈ ਰੋਕ ਨਹੀਂ ਹੈ, ਨਾ ਸਮਾਜ ਦੀ ਰੋਕ ਹੈ, ਨਾ ਕਾਨੂੰਨ ਦੀ ਰੋਕ ਹੈ, ਭਾਵੇਂ ਸਾਰਾ ਦਿਨ ਪੀਵੇ, ਕੋਈ ਰੋਕ ਨਹੀਂ ਹੈ, ਆਪਣੀ ਮਤ ਦੇ ਮੁਤਾਬਕ ਪੀ ਸਕਦਾ ਹੈ। ਪਰ ਜੇ ਗੁਰੂ ਦੀ ਮਤ ਲੈ ਜਾਏ ਫਿਰ ਨਹੀਂ ਪੀ ਸਕਦਾ। ਹੋਛਾ ਮਦ ਮੂਲ ਨ ਪੀਜੇ ਜੇ ਕਾ ਪਾਰ ਵਸਾਏ, ਜਿਤ ਪੀਤੇ ਮਤ ਦੂਰ ਹੋਏ ਬਰਲ ਪਵੇ ਵਿੱਚ ਆਏ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਾਕ। ਉਹ ਸੂਖਸ਼ਮ ਤੰਤੂ ਟੁੱਟ ਜਾਂਦੇ ਨੇ ਮਤ ਦੇ ਚੋਂ ਜੋ ਪ੍ਰਮਾਤਮਾ ਨੂੰ ਅਨੁਭਵ ਕਰਦੇ ਨੇ ਸ਼ਰਾਬ ਦੇ ਨਾਲ, ਕਿਸੇ ਵੀ ਨਸ਼ੇ ਨਾਲ। ਤੋ ਸਾਹਿਬ ਕਹਿੰਦੇ ਨੇ ਇਹ ਹੋਛਾ ਮਦ, ਇਹ ਹੋਛਾ ਨਸ਼ਾ ਨਾ ਕਰ। ਤੇ ਹੁਣ ਕੋਈ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਵੀ ਟੇਕੇ ਤੇ ਸ਼ਰਾਬ ਵੀ ਪੀਵੇ, ਉਹਦਾ ਮੱਥਾ ਟੇਕਣਾ ਪਖੰਡ ਨਹੀਂ ਤੇ ਹੋਰ ਕੀ ਹੈ? ਧੋਖਾ ਨਹੀਂ ਤੇ ਹੋਰ ਕੀ ਹੈ? ਉਹ ਤੇ ਬਿਲਕੁਲ ਪਖੰਡ ਹੈ। ਜਿਨ੍ਹਾਂ ਪੰਕਤੀਆਂ ਨੂੰ ਮੱਥਾ ਪਿਆ ਟੇਕਦਾ ਹੈ ਪਰ ਮੰਨਦਾ ਵੀ ਨਹੀਂ ਪਿਆ, ਇਹ ਤੇ ਦਿਖਾਵਾ ਐਵੇਂ ਕਰਦਾ ਪਿਆ। ਮੱਥਾ ਟੇਕਣਾ ਸਿਰਫ ਪਖੰਡ ਹੋ ਗਿਆ, ਹੋਰ ਕੀ ਹੋ ਗਿਆ? ਆਪਣੀ ਮਤ ਦੇ ਮੁਤਾਬਕ ਬੰਦਾ ਸ਼ਰਾਬ ਪੀ ਸਕਦਾ ਹੈ, ਪਰ ਗੁਰੂ ਦੀ ਮਤ ਦੇ ਮੁਤਾਬਕ ਨਹੀਂ ਪੀ ਸਕਦਾ। ਆਪਣੀ ਮਤ ਦੇ ਮੁਤਾਬਕ ਮਨੁੱਖ ਝੂਠ ਬੋਲ ਸਕਦਾ ਹੈ, ਜ਼ਬਰ ਕਰ ਸਕਦਾ ਹੈ, ਤਸ਼ੱਦਦ ਕਰ ਸਕਦਾ ਹੈ, ਬੇਇਨਸਾਫੀ ਕਰ ਸਕਦਾ ਹੈ, ਚੋਰੀ ਯਾਰੀ ਕਰ ਸਕਦਾ ਹੈ, ਪਰ ਜੇ ਗੁਰੂ ਦੀ ਮਤ ਲੈ ਜਾਏ ਨਹੀਂ ਕਰ ਸਕਦਾ। ਆਪਣੀ ਮਤ ਦੇ ਮੁਤਾਬਕ ਮਨੁੱਖ ਕੇਸਾਂ ਵਿੱਚ ਉਸਤਰਾ ਫੇਰ ਸਕਦਾ ਹੈ, ਕੈਂਚੀ ਫੇਰ ਸਕਦਾ ਹੈ, ਕੋਈ ਰੋਕ ਨਹੀਂ ਨਹੀਂ ਨਾ ਕਾਨੂੰਨ ਦੀ ਰੋਕ ਹੈ, ਨਾ ਸਮਾਜ ਦੀ ਰੋਕ ਹੈ। ਪਰ ਗੁਰੂ ਦੀ ਮਤ ਲੈ ਜਾਏ ਫਿਰ ਕੰਘਾ ਫੇਰ ਸਕਦਾ ਹੈ, ਕੈਂਚੀ ਨਹੀਂ ਫੇਰ ਸਕਦਾ, ਉਸਤਰਾ ਨਹੀਂ ਫੇਰ ਸਕਦਾ। ਇੰਨੀ ਮੈਂ ਅਰਜ਼ ਕਰਦੇ ਹਾਂ। ਆਪਣੀ ਮਤ ਦੇ ਮੁਤਾਬਕ ਮਨੁੱਖ ਕਿਸੇ ਨੂੰ ਧੋਖਾ ਦੇ ਸਕਦਾ ਹੈ, ਹੰਕਾਰ ਕਰ ਸਕਦਾ ਹੈ, ਪਰ ਜੇ ਗੁਰੂ ਦੀ ਮਤ ਲੈ ਜਾਏ ਫਿਰ ਧੋਖਾ ਦੇਣਾ ਔਖਾ ਹੈ।
ਤੋ ਬੰਦਾ ਮੱਥਾ ਟੇਕ ਕੇ ਆਪਣੀ ਮੱਤ ਚੁੱਕ ਲੈਂਦਾ, ਨਹੀਂ ਰੱਖਦਾ। ਮੈਂ ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ ਇੱਕ ਐਸਾ ਸੱਜਣ ਵੀ ਦੇਖਿਆ ਸੀ, ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ ਮੈਨੂੰ ਭੁੱਲਦਾ ਨਹੀਂ। ਉਹ ਹੱਥ ਦੇ ਵਿੱਚ ਦਮੜਾ ਰੱਖਦਾ ਸੀ ਮੱਥਾ ਟੇਕਣ ਵਾਸਤੇ, ਲਿਆਂਦਾ ਸੀ, ਪਰ ਮੱਥਾ ਟੇਕ ਕੇ ਦਮੜਾ ਰੱਖ ਕੇ ਚੁੱਕ ਲੈਂਦਾ ਸੀ, ਰੱਖਦਾ ਨਹੀਂ ਸੀ। ਇੱਕ ਦਿਨ ਮੇਰੀਆਂ ਨਿਗਾਹਾਂ ਪੈ ਗਈਆਂ, ਕਿਉਂਕਿ ਉੱਥੇ ਸਟੇਜ ਹੈ ਨਾ ਬਿਲਕੁਲ ਐਨ ਸਾਹਮਣੇ ਬਣੀ ਹੋਈ ਹੈ, ਜੋ ਮੱਥਾ ਟੇਕਦੇ ਨੇ ਬਿਲਕੁਲ ਨਿਗਾਹ ਉੱਪਰ ਪੈਂਦੀ ਹੈ। ਮੈਂ ਕਿਹਾ ਹੱਦ ਹੋ ਗਈ, ਇਹ ਅਜੀਬੋ ਗਰੀਬ ਬੰਦਾ ਔਰ ਚੰਗਾ ਧਨਾਢ ਹੈ, ਪੜ੍ਹਾ ਲਿਖਾ ਹੈ, ਸਿਆਣਾ ਹੈ, ਐਸਾ ਕਿਉਂ ਕਰਦਾ ਹੈ? ਉਸ ਨੂੰ ਵੀ ਬੋਧ ਹੋ ਗਿਆ ਵੀ ਮਸਕੀਨ ਉਹਨਾਂ ਦੀ ਨਿਗਾਹ ਮੇਰੇ ਤੇ ਪੈ ਗਈ ਹੈ। ਔਰ ਉਸ ਦਾ ਰੋਜ਼ ਦਾ ਉਹੀ ਕੰਮ। ਇੱਕ ਦਿਨ ਮੇਰੇ ਕਮਰੇ 'ਚ ਆ ਗਿਆ, ਕਹਿੰਦੇ ਗਿਆਨੀ ਜੀ ਖਾਲੀ ਹੱਥ ਮੱਥਾ ਟੇਕਣ ਨੂੰ ਜੀ ਨਹੀਂ ਕਰਦਾ। ਤਾਂ ਮੈਂ ਕਿਹਾ ਫਿਰ ਰੱਖ ਕੇ ਚੁੱਕ ਕਿਉਂ ਲੈਂਦੇ ਹੋ? ਕਹਿੰਦੇ ਰੱਖਣ ਨੂੰ ਵੀ ਜੀ ਨਹੀਂ ਕਰਦਾ, ਰੱਖਣ ਨੂੰ ਵੀ ਜੀ ਨਹੀਂ ਕਰਦਾ, ਪਤਾ ਨਹੀਂ ਠੀਕ ਖਰਚ ਹੋਵੇਗੀ ਕਿ ਨਹੀਂ ਖਰਚ ਹੋਵੇਗੀ, ਮੈਂ ਬਾਅਦ ਵਿੱਚ ਬਾਹਰ ਦੇ ਦੇਣਾ ਕਿਸੇ ਨੂੰ। ਮੈਂ ਕਿਹਾ ਨਹੀਂ, ਉਸ ਲਈ ਤੂੰ ਆਪਣੀ ਮਰਜ਼ੀ ਨਹੀਂ ਚਲਾ ਸਕਦਾ, ਜਦ ਭੇਟ ਕਰ ਦਿੱਤੀ ਕਰ ਦਿੱਤੀ, ਜਦ ਰੱਖ ਦਿੱਤਾ ਤਾਂ ਰੱਖ ਦਿੱਤਾ। ਇਸ ਤਰ੍ਹਾਂ ਦਾ ਮੈਂ ਇੱਕੋ ਹੀ ਬੰਦਾ ਦੇਖਿਆ ਜੋ ਧਨ ਰੱਖ ਕੇ ਚੁੱਕ ਲੈਂਦਾ ਸੀ। ਐਸੇ ਸਾਰੇ ਹੀ ਨੇ ਜੋ ਆਪਣੀ ਮੱਤ ਰੱਖ ਕੇ ਮੱਤ ਚੁੱਕ ਲੈਂਦੇ ਨੇ, ਨਹੀਂ ਭੇਟ ਕਰਦੇ ਆਪਣੀ ਮੱਤ। ਸਾਰੇ ਹੀ ਨੇ ਮੱਥਾ ਟੇਕਦੇ ਨੇ, ਕੌਣ ਆਪਣੀ ਮੱਤ ਭੇਟ ਕਰਦਾ ਹੈ? ਤਿਆਗੇ ਮਨ ਕੀ ਮਤੜੀ ਵਿਸਾਰੇ ਦੂਜਾ ਭਾਵ ਜੀ। ਆਪਣੀ ਮੱਤ ਇੱਥੇ ਰੱਖ ਕੇ ਜਾ, ਆਪਣੀ ਸੋਚਣੀ ਇੱਥੇ ਰੱਖ ਕੇ ਜਾ। ਤਾਂ ਹੁਣ ਮਨੁੱਖ ਆਪਣੀ ਸੋਚਣੀ ਨਹੀਂ ਰੱਖਦਾ, ਆਪਣੀ ਮੱਤ ਇੱਥੇ ਨਹੀਂ ਰੱਖਦਾ, ਔਰ ਗੁਰੂ ਫਿਰ ਆਪਣੀ ਮੱਤ ਦਿੰਦਾ ਨਹੀਂ। ਗੁਰੂ ਕਹਿੰਦਾ ਇੱਕ ਸ਼ਰਤ ਹੈ, ਆਪਣੀ ਮੱਤ ਇੱਥੇ ਰੱਖ, ਮੇਰੀ ਮੱਤ ਲੈ ਜਾ। ਗੁਰ ਕੀ ਮਤ ਤੋਂ ਲੈ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਔਰ ਇਤਨੀ ਮੈਂ ਅਰਜ਼ ਕਰਾਂ, ਭਗਤੀ ਗੁਰੂ ਦੀ ਮੱਤ ਤੋਂ ਬਿਨਾ ਹੋ ਵੀ ਨਹੀਂ ਸਕਦੀ। ਆਪਣੀ ਮੱਤ ਨਾਲ ਨਹੀਂ ਕਰ ਸਕਦਾ ਕੋਈ, ਰੱਬ ਦਾ ਨਾਮ ਨਹੀਂ ਜਪ ਸਕੇਗਾ, ਮੁਸ਼ਕਿਲ ਹੈ। ਗੁਰੂ ਦੀ ਮੱਤ ਦੁਆਰਾ ਹੀ ਜਪਿਆ ਜਾ ਸਕਦਾ ਹੈ, ਗੁਰੂ ਦੀ ਸੋਚਣੀ ਦੁਆਰਾ, ਗੁਰੂ ਮਤ ਧਾਰਨ ਕਰਕੇ ਹੀ ਨਾਮ ਜਪਿਆ ਜਾ ਸਕਦਾ ਹੈ। ਕਹਿੰਦੇ ਨੇ ਮਨੁੱਖ ਜਦ ਬਿਰਧ ਹੋ ਜਾਂਦਾ ਹੈ, ਸੱਤਰ ਅੱਸੀ ਵਰਿਆਂ ਦਾ ਹੋ ਜਾਂਦਾ ਹੈ, ਕੰਮ ਧੰਦਿਆਂ ਤੋਂ ਇੱਕ ਪਾਸੇ ਹੋ ਜਾਂਦਾ ਹੈ, ਕਈ ਦਫਾ ਇਹ ਗੁਰਦੁਆਰੇ ਫਿਰ ਆਉਂਦਾ ਹੈ, ਮੱਥਾ ਟੇਕਦਾ ਤੇ ਕਹਿੰਦਾ, ਹੇ ਗੁਰੂ ਹੁਣ ਤੂੰ ਮੇਰੀ ਮੱਤ ਲੈ ਲੈ। ਪਰ ਪੁੱਛਿਆ ਜਾ ਸਕਦਾ ਤੇਰੇ ਕੋਲ ਮੱਤ ਰਹੀ ਵੀ ਹੈ? ਉਹ ਤੇ ਸਾਰੀ ਗਵਾ ਕੇ ਆ ਗਿਆ। ਸਤਰਾਂ ਕਾ ਮਤਹੀਣ ਅਸੀਆਂ ਕਾ ਵਿਵਹਾਰ ਨਾ ਪਾਵੇ। ਜਿਸ ਤਾਕਤ ਨਾਲ, ਜਿਸ ਸਰੀਰਕ ਸ਼ਕਤੀ ਨਾਲ, ਜਿਸ ਦਿਮਾਗੀ ਸ਼ਕਤੀ ਨਾਲ ਧਨ ਕਮਾਈਦਾ ਹੈ, ਉਸੇ ਹੀ ਸਰੀਰਕ ਤੇ ਦਿਮਾਗੀ ਸ਼ਕਤੀ ਨਾਲ ਧਰਮ ਕਮਾਉਣਾ ਪੈਂਦਾ ਹੈ। ਉਹ ਵੀ ਤਾਕਤ ਮੰਗਦਾ ਹੈ। ਕਮਜ਼ੋਰ ਬੰਦਾ ਕਿਵੇਂ ਅੰਮ੍ਰਿਤ ਵੇਲੇ ਉੱਠੇਗਾ? ਕਮਜ਼ੋਰ ਤੇ ਲਾਗਰ ਬੰਦਾ ਕਿਵੇਂ ਘੰਟਾ ਦੋ ਘੰਟਾ ਜਪ ਕਰੇਗਾ, ਬਾਣੀ ਪੜ੍ਹੇਗਾ, ਕਿਵੇਂ ਸੇਵਾ ਕਰੇਗਾ, ਕਿਸ ਤਰ੍ਹਾਂ ਕਰੇਗਾ? ਧਨ ਕਮਾਉਣ ਲਈ ਸਮਾਂ ਚਾਹੀਦਾ ਹੈ, ਸ਼ਕਤੀ ਚਾਹੀਦੀ ਹੈ, ਦਿਮਾਗੀ ਤਾਕਤ ਚਾਹੀਦੀ ਹੈ। ਧਰਮ ਕਮਾਉਣ ਲਈ ਵੀ ਇਹ ਸਭ ਕੁਝ ਚਾਹੀਦਾ ਹੈ। ਔਰ ਸਭ ਕੁਝ ਬੰਦਾ ਸੰਸਾਰ ਦੇ ਵਿੱਚ ਖਰਚ ਕਰਕੇ ਫਿਰ ਆਉਂਦਾ ਹੈ ਰੱਬ ਵਾਲੇ ਪਾਸੇ ਔਰ ਕਹਿੰਦਾ ਹੈ, ਹੇ ਪ੍ਰਭੂ, ਹੁਣ ਤੂੰ ਮੇਰੀ ਮੱਤ ਲੈ ਲੈ, ਆਪਣੀ ਮੱਤ ਦੇ। ਪਰ ਪੁੱਛਿਆ ਜਾ ਸਕਦਾ, ਮੱਤ ਰਹੀ ਵੀ ਤੇ ਉਹ ਤੇ ਸਾਰੀ ਗਵਾ ਕੇ ਆ ਗਏ ਹੈ। ਸ਼ੇਖ ਸਾਦੀ ਈਰਾਨ ਦਾ ਇੱਕ ਬੜਾ ਪ੍ਰਸਿੱਧ ਸੂਫੀ ਫਕੀਰ ਹੋਇਆ ਹੈ। ਕਹਿੰਦਾ, ਦਰ ਜਵਾਨੀ ਤੌਬਾ ਕਰਦਨ ਸੀਰਤ ਪੈਗੰਬਰੀਸਤ। ਕੋਈ ਬੰਦਾ ਜਵਾਨੀ ਦੇ ਵਿੱਚ ਗੁਨਾਹਾਂ ਤੋਂ ਤੋਬਾ ਕਰੇ, ਉਹ ਤੇ ਪੈਗੰਬਰਾਂ ਦੀ ਤਰ੍ਹਾਂ ਪੂਜਣ ਵਾਲਾ ਹੈ, ਪੂਜਿਆ ਜਾਣ ਵਾਲਾ ਹੈ। ਉਹ ਤੇ ਪੈਗੰਬਰ ਹੈ, ਉਹ ਤੇ ਕੋਈ ਸੰਤ ਹੈ, ਉਹ ਤੇ ਕੋਈ ਪੂਰਨ ਪੁਰਖ ਹੈ। ਜਵਾਨ ਤੇ ਫਿਰ ਗੁਨਾਹਾਂ ਤੋਂ ਤੋਬਾ ਕੋਈ ਪਾਪ ਨਹੀਂ, ਬੜੀ ਪਾਕੀਜ਼ਾ ਜ਼ਿੰਦਗੀ, ਬੜੀ ਪਵਿੱਤਰ ਜ਼ਿੰਦਗੀ। ਕਹਿੰਦਾ ਇਹ ਤੇ ਪੈਗੰਬਰਾਂ ਦੀ ਤਰ੍ਹਾਂ ਹੈ, ਇਹ ਤੇ ਅਵਤਾਰਾਂ ਦੀ ਤਰ੍ਹਾਂ ਹੈ। ਦਰ ਜਵਾਨੀ ਤੌਬਾ ਕਰਦਨ ਸੀਰਤ ਪੈਗੰਬਰੀਸਤ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਵੀ ਕਹਿੰਦੀ ਹੈ, ਬਾਬਾ ਫਰੀਦ ਦਾ ਸ਼ਲੋਕ, ਫਰੀਦਾ ਉਮਰ ਸੁਹਾਵੜੀ ਸੰਗ ਸਵਨੜੀ ਦੇ, ਵਿਰਲੇ ਕੇਈ ਪਾਏ ਨੇ ਜਿਨ੍ਹਾਂ ਪਿਆਰੇ ਨੇ। ਕੰਚਨ ਵਰਗੀ ਕਾਇਆ ਹੋਵੇ, ਨੌਜਵਾਨ ਸਰੀਰ ਹੋਵੇ, ਸੁਹੱਪਣ ਹੋਵੇ, ਬਾਬਾ ਫਰੀਦ ਕਹਿੰਦੇ ਕੋਈ ਵਿਰਲੇ ਦੀ ਜ਼ਬਾਨ ਤੋਂ ਪ੍ਰਮਾਤਮਾ ਦਾ ਨਾਮ ਨਿਕਲਦਾ, ਕੌਣ ਲੈਂਦਾ ਹੈ? ਫਰੀਦਾ ਉਮਰ ਸੁਹਾਵੜੀ ਸੰਗ ਸਵਨੜੀ ਦੇ, ਵਿਰਲੇ ਕੇਈ ਪਾਇਨ ਜਿਨ੍ਹਾਂ ਪਿਆਰੇ ਨੇ। ਤੋ ਸ਼ੇਖ ਸਾਦੀ ਸਾਹਿਬ ਕਹਿੰਦੇ, ਦਰ ਜਵਾਨੀ ਤੌਬਾ ਕਰਦਨ ਸੀਰਤ ਪੈਗੰਬਰੀਸਤ। ਉਹ ਤੇ ਪੈਗੰਬਰਾਂ ਵਾਲੀ ਸੀਰਤ ਰੱਖਦਾ ਹੈ ਜੋ ਜਵਾਨੀ ਦੇ ਵਿੱਚ ਗੁਨਾਹਾਂ ਤੋਂ ਤੋਬਾ ਕਰੇ, ਤੇ ਜਿਹੜਾ ਬੁਢੇਪੇ ਦੇ ਵਿੱਚ ਕਰੇ ਤਾਂ ਇਹ ਕਹਿੰਦਾ, ਵਕਤ ਪੀਰੀ ਗੁਰਗੇ ਜ਼ਾਲਮ ਮੇ ਸ਼ਵਦ ਪਰਹੇਜ਼ਗਾਰ। ਅਗਰ ਕੋਈ ਪੀਰੀ ਦੇ ਵਿੱਚ, ਬੁਢੇਪੇ ਦੇ ਵਿੱਚ ਗੁਨਾਹਾਂ ਤੋਂ ਤੋਬਾ ਕਰੇ, ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਮੈਂ ਨਹੀਂ ਮੰਨਦਾ। ਬਈ ਕਿਉਂ? ਕਹਿੰਦੇ ਇਹ ਤੇ ਇਸ ਤਰ੍ਹਾਂ ਹੋਇਆ ਜਿਵੇਂ ਕੋਈ ਬੁੱਢਾ ਬਗਿਆੜ ਇਹ ਆਖੇ, ਐ ਭੇਡੋ, ਐ ਬੱਕਰੀਓ, ਤੁਸੀਂ ਮੈਥੋਂ ਡਰੋ ਨਾ, ਮੈਂ ਤੁਹਾਨੂੰ ਪਕੜਨਾ ਛੱਡ ਦਿੱਤਾ ਹੈ। ਉਦਾਹਰਣ ਦਿੱਤਾ ਉਸਨੇ। ਤੇ ਇਸ ਬਗਿਆੜ ਨੇ ਪਕੜਨਾ ਥੋੜੀ ਛੱਡਿਆ, ਉਸ ਤੋਂ ਪਕੜੀਆਂ ਹੀ ਨਹੀਂ ਜਾਂਦੀਆਂ ਭੇਡਾਂ ਬੱਕਰੀਆਂ, ਹੁਣ ਤੇ ਬਿਰਧ ਹੋ ਗਿਆ ਹੈ। ਵਕਤੇ ਪੀਰੀ ਗੁਰਗੇ ਜ਼ਾਲਮ ਮੇ ਸ਼ਬਦ ਪਰਹੇਜ਼ਗਾਰ। ਪੀਰੀ ਬੁਢੇਪਾ ਔਰ ਇਹ ਬਗਿਆੜ ਗੁਰਗ।
ਇਹ ਦਾਅਵਾ ਕਰੇ ਕਿ ਮੈਂ ਭੇਡਾਂ ਤੇ ਬੱਕਰੀਆਂ ਨੂੰ ਪਕੜਨਾ ਛੋੜ ਦਿੱਤਾ ਹੈ, ਛੋੜਿਆ ਨਹੀਂ, ਇਸ ਤੋਂ ਪਕੜੀਆਂ ਹੀ ਨਹੀਂ ਜਾਂਦੀਆਂ। ਅਗਰ ਬਿਰਧ ਬੰਦਾ ਆਖੇ ਮੈਂ ਪਾਪਾਂ ਨੂੰ ਛੱਡ ਦਿੱਤਾ ਹੈ, ਸ਼ੇਖ ਸਾਦੀ ਸਾਹਿਬ ਕਹਿੰਦੇ ਨਹੀਂ, ਇਹਨੇ ਪਾਪਾਂ ਨੂੰ ਨਹੀਂ ਛੱਡਿਆ, ਪਾਪ ਹੀ ਇਹਨੂੰ ਛੱਡ ਕੇ ਚਲੇ ਗਏ ਨੇ, ਗੁਨਾਹ ਹੀ ਇਸ ਨੂੰ ਛੱਡ ਕੇ ਚਲੇ ਗਏ ਨੇ। ਗੁਨਾਹਾਂ ਨੇ ਬੈਠਣਾ ਸੀ ਹੱਥਾਂ ਦੇ ਵਿੱਚ, ਪੈਰਾਂ ਦੇ ਵਿੱਚ, ਅੱਖਾਂ ਦੇ ਵਿੱਚ, ਜ਼ਬਾਨ ਦੇ ਵਿੱਚ, ਤੇ ਇਹ ਸਾਰੀਆਂ ਹੀ ਕੁਰਸੀਆਂ ਟੁੱਟੀਆਂ ਪਈਆਂ ਨੇ, ਵਿਚਾਰੇ ਗੁਨਾਹ ਬੈਠਣ ਤੇ ਕਿੱਥੇ ਬੈਠਣ, ਪਾਪ ਬੈਠਣ ਤੇ ਕਿੱਥੇ ਬੈਠਣ। ਨੈਣੋਂ ਨੀਰ ਬਹੇ ਤਨ ਕੀਨਾ, ਬਹੇ ਕੇਸ ਦੁਧਵਾਨੀ, ਰੁੱਧਾ ਕੰਠ ਸ਼ਬਦ ਨਹੀਂ ਉਚਰੇ, ਅਬ ਕਿਆ ਕਰੇ ਪਰਾਨੀ। ਇਸ ਹਾਲਤ ਵਿੱਚ ਵਿਚਾਰੇ ਗੁਨਾਹ ਟਿਕਣ ਤੇ ਕਿੱਥੇ ਟਿਕਣ, ਕਿਹੜੀ ਥਾਂ ਤੇ ਜੋ ਹੈ ਟਿਕਣ। ਇਸ ਵਾਸਤੇ ਸਾਰ ਕਿਤਾਵਲੀ ਦਾ ਕਰਤਾ ਤੇ ਕਹਿੰਦਾ ਹੈ, ਜਰਾ ਉਪਾਵ ਨਾ ਹੋ ਸਕੇ ਜਰਾ ਅਵਸਥਾ ਮਾਹਿ। ਜਰਾ ਕਹਿੰਦੇ ਨੇ ਬੁਢੇਪੇ ਨੂੰ, ਤੇ ਜਰਾ ਜ਼ਰਾ ਰੰਚਕ ਮਾਤਰ ਵੀ। ਜਰਾ ਉਪਾਵ ਨਾ ਹੋ ਸਕੇ, ਜ਼ਰਾ ਜਿਹਾ ਵੀ ਉਪਾਵ ਨਹੀਂ ਹੋ ਸਕਦਾ। ਜਰਾ ਅਵਸਥਾ ਮਾਹਿ, ਬ੍ਰਿਧ ਅਵਸਥਾ ਦੇ, ਜਰਾ ਉਪਾਵ ਨਾ ਹੋ ਸਕੇ ਜਰਾ ਅਵਸਥਾ ਮਾਹਿ, ਭਵ ਸਾਗਰ ਕੇ ਤਰਨ ਕੋ ਤਰੁਣ ਅਵਸਥਾ ਆਏ। ਜਿਵੇਂ ਪਾਣੀ ਦੇ ਵਿੱਚ ਬਹੁਤ ਜ਼ਈਫ ਤੇ ਕਮਜ਼ੋਰ ਬੰਦਾ ਤੈਰ ਨਹੀਂ ਸਕਦਾ, ਸੰਸਾਰ ਦੇ ਵਿੱਚ ਵੀ ਉਹ ਨਹੀਂ ਤੈਰ ਸਕੇਗਾ, ਭਵ ਸਾਗਰ ਦੇ ਵਿੱਚ ਡੁੱਬ ਜਾਏਗਾ। ਤੈਰਨ ਲਈ ਤੇ ਹੱਥ ਪੈਰ ਮਾਰਨੇ, ਕੁਛ ਨਾ ਕੁਛ ਤੇ ਜਪ ਤਪ ਮਿਹਨਤ ਸਾਧਨਾ ਤੇ ਕਰਨੀ, ਉਹਦੇ ਲਈ ਸਰੀਰ ਦੀ ਸ਼ਕਤੀ ਤੇ ਚਾਹੀਦੀ ਹੈ। ਤੋ ਜਵਾਨੀ ਦੇ ਵਿੱਚ ਮਨੁੱਖ ਜੀਵਿਆ ਆਪਣੀ ਮਤ ਦੇ ਮੁਤਾਬਕ, ਕੌਣ ਗੁਰੂ ਦੀ ਮਤ ਲੈਂਦਾ ਹੈ? ਤੇ ਜਦ ਬਿਰਧ ਹੋ ਗਿਆ, ਬਹੁਤ ਜ਼ਈਫ ਹੋਇਆ, ਮਤ ਰਹੀ ਨਹੀਂ, ਤਾਂ ਹੁਣ ਕਹਿੰਦਾ ਗੁਰੂ ਤੂੰ ਆਪਣੀ ਮਤ ਮੈਨੂੰ ਦੇ। ਜਦ ਤੂੰ ਆਪਣੀ ਮਤ ਭੇਟ ਨਹੀਂ ਕਰ ਸਕਿਆ, ਤਾਂ ਹੁਣ ਮੁਸ਼ਕਿਲ ਹੈ ਇਸ ਵਕਤ ਗੁਰੂ ਦੀ ਮਤ ਲੈ ਵੀ ਸਕੇ। ਲੰਘ ਗਿਆ ਸਮਾਂ, ਵਕਤ ਲੰਘ ਗਿਆ। ਫਰੀਦਾ ਉਮਰ ਸੁਹਾਵੜੀ ਸੰਗ ਸਵਨੜੀ ਦੇ, ਵਿਰਲੇ ਕੇਈ ਪਾਇਨ ਜਿਨਾ ਪਿਆਰੇ ਨੇ। ਤੋ ਮਤ ਤੋਂ ਮੁਰਾਦ ਹੈ ਵਿਚਾਰ, ਸੋਚਣੀ, ਚਿਤਵਣੀ। ਬੰਦਾ ਉਦੋਂ ਹੀ ਬਦਲਦਾ ਹੈ ਜਦ ਬੰਦੇ ਦੀ ਮਤ ਬਦਲਦੀ ਹੈ। ਬੰਦਾ ਉਦੋਂ ਹੀ ਬਦਲਦਾ ਹੈ ਜਦ ਬੰਦੇ ਦੀ ਸੋਚਣੀ ਬਦਲਦੀ ਹੈ, ਬੰਦੇ ਦੇ ਵਿਚਾਰ ਬਦਲਦੇ ਨੇ। ਭਗਤ ਦਇਆ ਰਾਮ ਇਧਰ ਕੁਝ ਜੋ ਹੈ ਕਾਠੀਆਵਾੜ ਦੇ ਇਲਾਕੇ ਚ ਹੋਏ ਨੇ। ਉਹ ਕਹਿੰਦਾ, ਹੇ ਪ੍ਰਭੂ, ਤੇਰੇ ਚਰਨਾਂ ਦੇ ਵਿੱਚ, ਕਦਮਾਂ ਦੇ ਵਿੱਚ ਕੁਝ ਰੱਖਣ ਨੂੰ ਮੇਰਾ ਜੀ ਕਰਦਾ ਹੈ, ਭੇਟ ਕਰਨ ਨੂੰ, ਪਰ ਮੈਂ ਉਹੀ ਭੇਟ ਕਰਨਾ ਚਾਹੁੰਦਾ ਜੋ ਮੇਰਾ ਆਪਣਾ ਹੋਵੇ। ਇਹ ਤਨ ਤੇਰਾ ਹੈ, ਕੀ ਭੇਟ ਕਰਾਂ? ਤੇ ਤਨ ਦੀ ਸ਼ਕਤੀ ਨਾਲ ਮੈਂ ਧਨ ਕਮਾਇਆ ਹੈ, ਇਹ ਕੀ ਭੇਟ ਕਰਾਂ? ਇਹ ਵੀ ਤੇਰੀ ਸ਼ਕਤੀ ਦੇ ਨਾਲ ਮੈਂ ਇਕੱਠਾ ਕੀਤਾ ਹੈ, ਕਮਾਇਆ ਹੈ। ਹੇ ਪ੍ਰਭੂ, ਜੇ ਤੂੰ ਕਬੂਲ ਕਰੇ ਜੋ ਕੁਛ ਮੇਰਾ ਹੈ, ਉਹ ਨੇ ਮੇਰੇ ਪਾਪ, ਮੇਰੇ ਗੁਨਾਹ, ਮੇਰਾ ਅਨਰਥ, ਜੇ ਤੂੰ ਕਬੂਲ ਕਰੇ ਤੇ ਮੈਂ ਤੇਰੇ ਚਰਨਾਂ 'ਚ ਰੱਖ ਦਿਆਂ, ਬਾਕੀ ਮੇਰੇ ਕੋਲ ਕੁਛ ਵੀ ਨਹੀਂ ਆਪਣਾ, ਸਭ ਕੁਛ ਤੇਰਾ ਹੈ। ਇਹ ਤੇ ਮਨ ਤਨ ਤੇਰਾ, ਧਨ ਵੀ ਤੇਰਾ, ਤੂੰ ਠਾਕੁਰ ਸੁਆਮੀ ਪ੍ਰਭ ਮੇਰਾ। ਤਾਂ ਮੈਂ ਅਰਜ਼ ਕਰਾਂ, ਮੂਲ ਜਿਹੜੀ ਸਮੱਸਿਆ ਹੈ ਮਾਨਸਿਕ ਹੈ।
ਜੋ ਪ੍ਰਮਾਤਮਾ ਨਾਲ ਨਹੀਂ ਜੁੜਨ ਦਿੰਦੀ। ਔਰ ਇਹਨਾਂ ਮੂਲ ਸਮੱਸਿਆਵਾਂ ਦੇ ਵਿੱਚ ਚਾਰ ਸਮੱਸਿਆ ਸਭ ਤੋਂ ਵੱਡੀਆਂ ਨੇ। ਪ੍ਰਥਮ, ਮਨ ਮੈਲਾ ਹੈ, ਤੇ ਮਨ ਦੀ ਮੈਲ ਕੀ ਹੈ? ਪਾਪ। ਤੇ ਪਾਪ ਕਿਸ ਨੂੰ ਕਹਿੰਦੇ ਨੇ? ਜਿਸ ਕਰਮ ਤੋਂ ਕਿਸੇ ਨੂੰ ਚੋਟ ਪਹੁੰਚੀ ਹੋਵੇ, ਸਰੀਰਕ ਚੋਟ ਪਹੁੰਚੀ ਹੋਵੇ, ਮਾਨਸਿਕ ਚੋਟ ਪਹੁੰਚੀ ਹੋਵੇ, ਕਿਸੇ ਨੂੰ ਆਰਥਿਕ ਚੋਟ ਪਹੁੰਚੀ ਹੋਵੇ, ਕਿਸੇ ਨੂੰ ਪਰਿਵਾਰਕ ਚੋਟ ਪਹੁੰਚੀ ਹੋਵੇ, ਕਿਸੇ ਦੀ ਇੱਜ਼ਤ ਦੀ ਅਸਮਤ ਤੇ ਚੋਟ ਕੀਤੀ ਹੋਵੇ, ਬਸ ਇਹੀ ਪਾਪ ਹੈ, ਹੋਰ ਕੁਝ ਪਾਪ ਨਹੀਂ ਹੈ। ਜਿਸ ਕਰਮ ਤੋਂ ਕਿਸੇ ਦਾ ਕੁਝ ਖੋਇਆ ਜਾਏ, ਧਨ ਖੋਇਆ ਜਾਏ, ਤਨ ਖੋਇਆ ਜਾਏ, ਜਾਂ ਇੱਜ਼ਤ ਅਸਮਤ ਇਹ ਖੋਹ ਲਈ ਜਾਏ, ਬਸ ਇਹੀ ਪਾਪ ਹੈ, ਹੋਰ ਕੁਝ ਵੀ ਪਾਪ ਨਹੀਂ। ਇਤਨੀ ਮੈਂ ਅਰਜ਼ ਕਰਾਂ, ਜਿਸ ਕਰਮ ਤੋਂ ਕਿਸੇ ਨੂੰ ਵੀ ਕੁਝ ਚੋਟ ਲੱਗੇ ਔਰ ਅਗਲੇ ਦਾ ਕੁਝ ਖੋਇਆ ਜਾਏ, ਬਸ ਇਹੀ ਪਾਪ ਹੈ। ਪੁੰਨ ਕੀ ਹੈ? ਜਿਸ ਕਰਮ ਤੋਂ ਕਿਸੇ ਨੂੰ ਕੁਝ ਮਿਲੇ, ਸੁੱਖ ਮਿਲੇ, ਚੈਨ ਮਿਲੇ, ਆਰਾਮ ਮਿਲੇ, ਸਨਮਾਨ ਮਿਲੇ, ਕਲਾ ਮਿਲੇ, ਗਿਆਨ ਮਿਲੇ, ਕੁਝ ਵੀ ਮਿਲੇ। ਜਿਸ ਕਰਮ ਤੋਂ ਕਿਸੇ ਦੀ ਝੋਲੀ ਦੇ ਵਿੱਚ ਕੁਝ ਪਵੇ, ਇਹ ਪੁੰਨ ਹੈ। ਜਿਸ ਕਰਮ ਤੋਂ ਕਿਸੇ ਦਾ ਕੁਝ ਖੋਇਆ ਜਾਏ, ਇਹ ਪਾਪ ਹੈ। ਤੇ ਪਾਪ ਮਨ ਦੀ ਮੈਲ ਹੈ। ਜਿਸ ਤਰ੍ਹਾਂ ਸਵੇਰੇ ਬੰਦਾ ਘਰੋਂ ਨਿਕਲੇ ਤੇ ਸ਼ਾਮੀ ਘਰ ਵਾਪਸ ਆਵੇ ਤਾਂ ਕੁਛ ਨਾ ਕੁਛ ਆਲੂਦਗੀ, ਕੁਛ ਨਾ ਕੁਛ ਮੈਲ ਤੇ ਕੱਪੜਿਆਂ ਤੇ ਪੈਂਦੀ ਹੈ। ਭਾਵੇਂ ਮਨੁੱਖ ਕਿਤਨਾ ਵੀ ਆਪਣੇ ਆਪ ਨੂੰ ਬਚਾ ਕੇ ਰੱਖੇ, ਕੁਛ ਨਾ ਕੁਛ ਤੇ ਹੁੰਦਾ ਹੈ। ਆਖਰ ਕੁਛ ਦਿਨਾਂ ਤੋਂ ਬਾਅਦ ਮੈਲ ਦਿਸਣ ਲੱਗ ਪੈਂਦੀ ਹੈ। ਖਲਾ ਦੇ ਵਿੱਚ ਆਲੂਦਗੀ ਹੈ, ਉਹ ਮੈਲ ਪੈਂਦੀ ਰਹਿੰਦੀ ਹੈ। ਇਸ ਤਰ੍ਹਾਂ ਦਿਨ ਭਰ ਕਰਮ ਕਰਦੇ ਹਾਂ, ਕੁਛ ਨਾ ਕੁਛ ਕਰਮ ਸਾਥੋਂ ਐਸੇ ਹੋ ਜਾਂਦੇ ਨੇ ਜਿਸ ਨਾਲ ਕਿਸੇ ਨੂੰ ਚੋਟ ਪਹੁੰਚਦੀ ਹੈ, ਕਿਸੇ ਦਾ ਕੁਛ ਨੁਕਸਾਨ ਹੋ ਜਾਂਦਾ ਹੈ, ਕਿਧਰੇ ਬੋਲ ਕੇ, ਕਿਧਰੇ ਸੋਚ ਕੇ, ਕਿਧਰੇ ਕਰਕੇ। ਔਰ ਅੱਜ ਤੱਕ ਜੋ ਕੀਤਾ ਹੈ, ਅਨੰਤ ਜਨਮਾਂ ਤੱਕ ਜੋ ਕੀਤਾ ਹੈ, ਮੈਲ ਰੋਜ਼-ਰੋਜ਼ ਇਕੱਠੀ ਹੋ ਰਹੀ ਹੈ, ਧੋਣ ਦਾ ਸਾਧਨ ਅਸੀਂ ਕਰਦੇ ਨਹੀਂ। ਤਨ ਮੈਲਾ ਹੋ ਜਾਂਦਾ ਹੈ, ਧੋ ਲੈਂਦੇ ਹਾਂ। ਮਨ ਮੈਲਾ ਹੋ ਜਾਂਦਾ ਹੈ, ਨਹੀਂ ਧੋਂਦੇ। ਰੋਜ਼-ਰੋਜ਼ ਮੈਲ ਇਕੱਠੀ ਹੁੰਦੀ ਹੈ। ਕਹਿੰਦੇ ਨੇ ਕਪੜਾ ਇੱਕ ਦਿਨ ਦਾ ਮੈਲਾ ਹੋਵੇ, ਨਹੀਂ ਦਿਖਾਈ ਦਿੰਦੀ ਮੈਲ, ਧੋਣਾ ਵੀ ਆਸਾਨ। ਕਪੜਾ ਪੰਜ ਸੱਤ ਦਿਨ, ਦਸ ਦਿਨ ਦਾ ਮੈਲਾ ਹੈ ਤਾਂ ਥੋੜੀ ਜਿਹਾ ਮੈਲ ਦਿਖਾਈ ਦੇਣ ਲੱਗ ਪੈਂਦੀ ਹੈ, ਢੰਗ ਨਾਲ ਧੋਣਾ ਪਏਗਾ। ਕਪੜਾ ਮਹੀਨੇ ਦੋ ਮਹੀਨੇ ਦਾ ਮੈਲਾ ਹੈ ਤਾਂ ਕਪੜੇ ਦਾ ਰੰਗ ਖੋਂਦਾ ਹੈ, ਮੈਲ ਦੀ ਤਹਿ ਜੰਮਦੀ ਹੈ, ਪਰਤ ਦੇ ਉੱਤੇ ਪਰਤ। ਤੇ ਜੇ ਕਿਧਰੇ ਕਪੜਾ ਤਿੰਨ ਚਾਰ ਮਹੀਨੇ ਦਾ ਮੈਲਾ ਹੋਵੇ ਤਾਂ ਮੈਲ ਦਿਖਾਈ ਦਿੰਦੀ ਹੈ, ਕਪੜਾ ਦਿਖਾਈ ਨਹੀਂ ਦਿੰਦਾ। ਪਤਾ ਹੈ ਮਨ ਕਦੋਂ ਦਾ ਮੈਲਾ ਹੈ? ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ, ਕਾਲਾ ਹੋਆ ਸਿਆਹ। ਤੇ ਕਈ ਜਨਮਾਂ ਦਾ ਮੈਲਾ ਹੈ।
ਬੰਦੇ ਦੇ ਦਰਸ਼ਨ ਕਰੀਏ, ਮੈਲ ਦੇ ਦਰਸ਼ਨ ਹੁੰਦੇ ਨੇ, ਬੰਦੇ ਦੇ ਦਰਸ਼ਨ ਨਹੀਂ ਹੁੰਦੇ। ਇੰਨੇ ਮੈਂ ਅਰਜ਼ ਕਰਾਂ, ਮਨੁੱਖ ਦੇ ਦਰਸ਼ਨ ਕਰੀਏ, ਹੰਕਾਰ ਦੇ ਦਰਸ਼ਨ ਹੁੰਦੇ ਨੇ। ਮਨੁੱਖ ਦੇ ਦਰਸ਼ਨ ਕਰੀਏ, ਲੋਭ ਤੇ ਵਾਸ਼ਨਾ ਦੇ ਦਰਸ਼ਨ ਹੁੰਦੇ ਨੇ। ਬੰਦੇ ਦੇ ਦਰਸ਼ਨ ਕਰੀਏ, ਈਰਸ਼ਾ ਦੇ ਦਰਸ਼ਨ ਹੁੰਦੇ ਨੇ। ਬੰਦੇ ਦੇ ਦਰਸ਼ਨ ਕਰੀਏ, ਫਿਤੂਰ ਦੇ ਦਰਸ਼ਨ ਹੁੰਦੇ ਨੇ, ਗਰੂਰ ਦੇ ਦਰਸ਼ਨ ਹੁੰਦੇ ਨੇ, ਮਨੁੱਖ ਦੇ ਦਰਸ਼ਨ ਨਹੀਂ ਹੁੰਦੇ। ਇੰਨਾ ਮੈਲਾ ਹੈ ਮਨੁੱਖ, ਕਿਸੇ ਕੋਲ ਵੀ ਬੈਠ ਕੇ ਦੇਖ ਲਓ। ਗਰੂਰ ਹੈ, ਫਿਤੂਰ ਹੈ, ਵਾਸ਼ਨਾ ਹੈ, ਕਾਮਨਾ ਹੈ, ਲੋਭ ਹੈ, ਇੱਛਾਵਾਂ ਨੇ, ਇਹ ਸਭ ਕੁਝ ਮੈਲ ਜੰਮੀ ਪਈ ਹੈ, ਪਰਤ ਦਰ ਪਰਤ ਮੈਲ ਦੀ। ਤੋ ਮਨ ਮੈਲਾ ਹੈ, ਇਹ ਮਨ ਦੀ ਪਹਿਲੀ ਸਮੱਸਿਆ। ਦੂਸਰਾ, ਮਨ ਬਿਲਕੁਲ ਚੁੱਪ ਨਹੀਂ ਕਰਦਾ, ਹਰ ਵਕਤ ਬੋਲਦਾ ਹੈ, ਹਰ ਵਕਤ ਅੰਦਰ ਫੁਰਨੇ ਚੱਲਦੇ ਨੇ। ਇਹ ਦੂਸਰੀ ਸਮੱਸਿਆ ਹੈ। ਤੀਸਰੀ, ਮਨ ਬਿਲਕੁਲ ਤ੍ਰਿਪਤ ਨਹੀਂ ਹੁੰਦਾ, ਰਜਦਾ ਹੀ ਨਹੀਂ, ਕਿਸੇ ਦਾ ਵੀ ਨਹੀਂ ਰਜਦਾ। ਇੱਕ ਭਿਖਾਰੀ ਦਾ ਮਨ ਭੁੱਖਾ ਹੈ, ਇੱਕ ਰਾਜੇ ਦਾ ਮਨ ਵੀ ਭੁੱਖਾ ਹੈ। ਇੱਕ ਨਿਰਧਨ ਵੀ ਭੁੱਖਾ ਹੈ, ਇੱਕ ਧਨਵਾਨ ਵੀ ਭੁੱਖਾ ਹੈ। ਇੱਕ ਨਿਰਗੁਣ ਭੁੱਖਾ ਹੈ, ਇੱਕ ਗੁਣਵਾਨ ਵੀ ਭੁੱਖਾ ਹੈ। ਬਹੁਤ ਪ੍ਰਬਲ ਭੁੱਖ ਹੈ ਔਰ ਮਨ ਤ੍ਰਿਪਤ ਹੁੰਦਾ ਹੀ ਨਹੀਂ। ਚੌਥੀ ਮਨ ਦੀ ਸਮੱਸਿਆ ਹੈ ਕਿ ਮਨ ਇੱਕੋ ਹੀ ਤਰ੍ਹਾਂ ਦੀ ਗਲਤੀ ਨੂੰ ਬਾਰ-ਬਾਰ ਕਰਦਾ ਹੈ, ਇਹਦੀ ਮੂਰਖਤਾ ਨਹੀਂ ਜਾਂਦੀ। ਇਹ ਚਾਰ ਮੂਲ ਸਮੱਸਿਆਵਾਂ ਨੇ। ਹਿੰਦੁਸਤਾਨ ਦੇ ਰਿਸ਼ੀ ਮੁਨੀਆਂ ਨੇ ਮਨ ਨੂੰ ਨਿਰਮਲ ਕਰਨ ਵਾਸਤੇ, ਮਨ ਨੂੰ ਚੁੱਪ ਕਰਨ ਵਾਸਤੇ, ਮਨ ਨੂੰ ਤ੍ਰਿਪਤ ਕਰਨ ਵਾਸਤੇ ਤੇ ਮਨ ਦੀ ਮੂਰਖਤਾ ਨੂੰ ਮਿਟਾਉਣ ਵਾਸਤੇ ਜਿਹੜੇ ਸਾਧਨ ਅਪਣਾਏ, ਗੁਰੂ ਨਾਨਕ ਉਸ ਨਾਲ ਸਹਿਮਤ ਨਹੀਂ ਹੋਏ। ਇੱਥੋਂ ਗੁਰਮਤ ਅੱਡਰੀ ਹੋ ਗਈ, ਬਸ ਇੱਥੋਂ ਗੁਰਮਤ ਨਿਆਰੀ ਹੋ ਗਈ। ਗੁਰੂ ਨਾਨਕ ਸਹਿਮਤ ਨਹੀਂ ਹੋਏ। ਸਿਰਫ ਇੱਕ ਨੁਕਤਾ ਇਸ ਵਕਤ ਆਪ ਜੀ ਦੇ ਸਾਹਮਣੇ ਰੱਖਾਂ ਤੇ ਸਮਾਪਤੀ, ਬਾਕੀ ਵਿਚਾਰਾਂ ਕੱਲ। ਹਿੰਦੁਸਤਾਨ ਦੇ ਸਨਾਤਨੀ ਰਿਸ਼ੀਆਂ ਨੇ ਮਨ ਦੀ ਮੈਲ ਨੂੰ ਧੋਣ ਵਾਸਤੇ ਕਹਿ ਦਿੱਤਾ ਤੀਰਥਾਂ ਦਾ ਇਸ਼ਨਾਨ, ਅਠਾਹਠ ਤੀਰਥ। ਤੇ ਅਠਾਹਠ ਤੀਰਥਾਂ ਦੇ ਇਸ਼ਨਾਨ ਤੇ ਵੀ ਮਨ ਦੀ ਮੈਲ ਧੁਲੀ ਨਹੀਂ, ਤਾਂ ਫਿਰ ਕੁੰਭ ਦਾ ਇਸ਼ਨਾਨ, ਕੁੰਭੀ ਦਾ ਇਸ਼ਨਾਨ, ਮਾਘ ਦਾ ਇਸ਼ਨਾਨ, ਕਰੋੜਾਂ ਬੰਦੇ ਪਹੁੰਚਦੇ ਨੇ ਆਪਣੇ ਪਾਪਾਂ ਨੂੰ ਧੋਣ ਵਾਸਤੇ ਕੁੰਭ ਦੇ ਦਿਨਾਂ 'ਚ। ਐਤਕੀਂ ਕੁੰਭ ਲੱਗਿਆ ਸੀ ਮਈ ਦੇ ਮਹੀਨੇ 'ਚ ਉਜੈਨ ਦੇ 'ਚ, ਚਾਰ ਸ਼ਹਿਰਾਂ ਦੇ 'ਚ ਲੱਗਦਾ, ਬਾਰਾਂ ਬਾਰਾਂ ਸਾਲ ਬਾਅਦ ਨੰਬਰ ਆਉਂਦਾ ਹੈ। ਨਾਸਿਕ ਗੋਦਾਵਰੀ ਦੇ ਕੰਢੇ ਤੇ ਲੱਗਦਾ ਹੈ, ਉਜੈਨ ਦੇ ਸਿਪਰਾ ਨਦੀ ਦੇ ਕੰਢੇ ਤੇ ਲੱਗਦਾ ਹੈ, ਫਿਰ ਹਰਿਦੁਆਰ ਦੇ 'ਚ ਗੰਗਾ ਨਦੀ ਹੈ, ਔਰ ਫਿਰ ਪ੍ਰਯਾਗਰਾਜ, ਗੰਗਾ ਤੇ ਜਮਨਾ ਦੋਵੇਂ ਇਕੱਠੀਆਂ ਨੇ, ਸੰਗਮ ਹੈ। ਇਹਨਾਂ ਚਾਰਾਂ ਦੇ ਵਿੱਚ ਬਾਰੀ-ਬਾਰੀ ਬਾਰਾਂ ਸਾਲਾਂ ਬਾਅਦ ਕੁੰਭ ਲੱਗਦਾ ਹੈ। ਅਠਾਹਠ ਤੀਰਥਾਂ ਦੇ ਇਸ਼ਨਾਨ ਨਾਲ ਮਨ ਦੀ ਮੈਲ ਦੂਰ ਨਹੀਂ ਹੋਈ, ਤਾਂ ਉਹ ਕਹਿੰਦੇ ਨੇ ਫਿਰ ਮਾਘ ਦਾ ਇਸ਼ਨਾਨ ਕਰ ਲਓ। ਮਾਘ ਦੇ ਮਹੀਨੇ ਦਾ ਸਾਲ ਦੇ ਸਾਲ ਇਸ਼ਨਾਨ ਹਰਿਦੁਆਰ ਤੇ ਪ੍ਰਯਾਗਰਾਜ ਦਾ, ਇਸ ਤੇ ਵੀ ਕਰੋੜਾਂ ਬੰਦੇ ਪਹੁੰਚਦੇ ਨੇ, ਸਪੈਸ਼ਲ ਟ੍ਰੇਨਾਂ ਚੱਲਦੀਆਂ ਨੇ ਔਰ ਹਜ਼ਾਰਾਂ ਲੱਖਾਂ ਉੱਥੇ ਤੰਬੂ ਲਾਏ ਜਾਂਦੇ ਨੇ, ਹੋਟਲ ਸਾਰੇ ਭਰ ਜਾਂਦੇ ਨੇ, ਖੈਮੇ ਸਾਰੇ ਭਰ ਜਾਂਦੇ ਨੇ, ਬੜੀ ਦੁਨੀਆ ਪਹੁੰਚਦੀ ਹੈ ਵੀ ਜੋ ਸਾਲ ਭਰ ਪਾਪ ਕੀਤੇ ਨੇ ਧੋਈਏ, ਮਿਟਣ।
ਤੇ ਜੇ ਮਾਘ ਦੇ ਇਸ਼ਨਾਨ ਨਾਲ ਵੀ ਪਾਪ ਨਹੀਂ ਧੁਲੇ ਤਾਂ ਫਿਰ ਕਹਿੰਦੇ ਨੇ ਕੁੰਭ ਦਾ ਇਸ਼ਨਾਨ। ਮੈਂ ਦੇਖਿਆ ਇਸ ਤੇ ਸਾਧੂ ਸੰਤ ਤੇ ਪਹੁੰਚਦੇ ਨੇ, ਬੜੇ ਬੜੇ ਰਾਜਨੀਤਿਕ ਵੀ ਪਹੁੰਚਦੇ ਨੇ, ਮਿਨਿਸਟਰ ਵੀ ਪਹੁੰਚਦੇ ਨੇ, ਵੀ ਜੀਵਨ ਭਰ ਜੋ ਪਾਪ ਕੀਤੇ ਨੇ ਹੁਣ ਇੱਕ ਡੁਬਕੀ ਲਾਈਏ ਗੰਗਾ ਦੇ ਤੇ ਦੂਰ ਹੋ ਜਾਣ, ਧੁਲ ਜਾਣ। ਕਾਮ ਕ੍ਰੋਧ ਪੰਚਾਂ ਕੇ ਵਸਰੇ, ਤੀਰਥ ਨਾਏ ਕਹੇ ਸਭ ਉਤਰੇ। ਸਭ ਉਤਰ ਜਾਂਦੇ ਨੇ। ਗੁਰੂ ਨਾਨਕ ਇਸ ਨਾਲ ਸਹਿਮਤ ਨਹੀਂ ਹੋਏ। ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਸੋਚ ਦੇ ਇੱਥੇ ਅਰਥ ਨੇ ਇਸ਼ਨਾਨ, ਸੋਚ ਦੇ ਅਰਥ ਸੋਚਣਾ ਨਹੀਂ ਹੈ, ਉਹ ਅਗਾਂਹ ਚੱਲ ਕੇ ਸਹਿ ਸਿਆਣਪਾ ਲੱਖ ਹੋਏ। ਸੋਚ ਕਰੇ ਦਿਨਸ ਅਰ ਰਾਤ, ਮਨ ਕੀ ਮੈਲ ਨਾ ਤਨ ਤੇ ਜਾਤ। ਸੋਚ ਸ਼ਬਦ ਸੰਸਕ੍ਰਿਤ ਦਾ ਹੈ, ਇਹਦੇ ਅਰਥ ਨੇ ਇਸ਼ਨਾਨ। ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਸੁਖਮਨੀ ਸਾਹਿਬ ਵਿੱਚ ਕਹਿੰਦੇ ਨੇ, ਸਵੇਰੇ ਇਸ਼ਨਾਨ ਕਰਦਾ ਹੈ, ਸ਼ਾਮੀ ਇਸ਼ਨਾਨ ਕਰਦਾ ਹੈ, ਮਨ ਦੀ ਮੈਲ ਤੇ ਜਾਂਦੀ ਨਹੀਂ। ਸੋਚ ਕਰੇ ਦਿਨਸ ਅਰ ਰਾਤ, ਮਨ ਕੀ ਮੈਲ ਨਾ ਤਨ ਤੇ ਜਾਤ। ਜਿਹੜਾ ਬ੍ਰਾਹਮਣ ਪੁਜਾਰੀ ਆਉਂਦਾ ਉਹਨੂੰ ਦੋ ਵਕਤ ਇਸ਼ਨਾਨ ਕਰਨਾ ਹੁੰਦਾ। ਜਦ ਸਵੇਰੇ ਉਹ ਮੂਰਤੀਆਂ ਦੇ ਅੱਗੋਂ ਆਰਤੀ ਉਤਾਰਦਾ ਹੈ, ਪੂਜਨ ਕਰਦਾ ਹੈ, ਤਾਂ ਇਸ਼ਨਾਨ ਕਰਕੇ, ਪਰ ਜੇ ਸ਼ਾਮ ਦੀ ਆਰਤੀ ਉਤਾਰਨੀ ਹੈ ਸੰਧਿਆ, ਤਾਂ ਵੀ ਉਸ ਨੂੰ ਇਸ਼ਨਾਨ ਕਰਕੇ ਬਸਤਰ ਬਦਲ ਕੇ ਇਹ ਕਰਨਾ ਪੈਂਦਾ ਹੈ। ਇਸ ਵਾਸਤੇ ਬ੍ਰਾਹਮਣ ਦਾ ਇਸ਼ਨਾਨ ਦੋ ਵਕਤ ਹੈ। ਦੋ ਧੋਤੀ ਬਸਤਰ ਕਪਾਟੰ, ਔਰ ਰੇਸ਼ਮੀ ਕੱਪੜੇ ਪਹਿਨ ਕੇ ਪੂਜਾ ਕਰਨੀ ਪੈਂਦੀ ਹੈ, ਕਾਟਨ ਦੇ ਨਹੀਂ, ਰੇਸ਼ਮੀ, ਸ਼ੁੱਧ ਰੇਸ਼ਮੀ। ਔਰ ਜੋ ਸਵੇਰੇ ਬਸਤਰ ਪਾਏ ਨੇ ਉਹ ਨਹੀਂ, ਦੋ ਵਕਤ ਪੂਜਾ ਦੇ ਸਮੇਂ ਬਸਤਰ ਬਦਲਨੇ ਪੈਂਦੇ ਨੇ। ਸਾਹਿਬ ਕਹਿੰਦੇ ਨੇ ਇਸ ਤਰ੍ਹਾਂ ਦਾ ਇਸ਼ਨਾਨ ਕੁੰਭ ਦਾ, ਕੁੰਭੀ ਦਾ, ਅਠਾਹਠ ਤੀਰਥਾਂ ਦਾ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖਵਾਰ। ਇੱਕ ਦਫਾ ਨਹੀਂ, ਜੇ ਹਜ਼ਾਰਾਂ ਦਫਾ ਵੀ ਇਸ਼ਨਾਨ ਕਰ ਲਈਏ ਤਾਂ ਵੀ ਮਨ ਦੀ ਮੈਲ ਦੂਰ ਨਹੀਂ ਆਉਂਦੀ, ਸੋਚ ਨਹੀਂ ਆਉਂਦੀ, ਪਵਿੱਤਰਤਾ ਨਹੀਂ ਆਉਂਦੀ, ਮਨ ਤੇ ਮੈਲਾ ਹੀ ਰਹਿੰਦਾ ਹੈ। ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਨਹੀਂ ਹੁੰਦਾ, ਤੀਰਥਾਂ ਦੇ ਇਸ਼ਨਾਨ ਨਾਲ ਮਨ ਸਾਫ਼ ਨਹੀਂ ਹੁੰਦਾ। ਸਭ ਤੋਂ ਵੱਡਾ ਹਿੰਦੂ ਜਗਤ ਦਾ ਤੀਰਥ ਹੈ ਬਨਾਰਸ, ਸ਼ਿਵਾਂ ਦੀ ਪੁਰੀ, ਸ਼ਿਵ ਜੀ ਦੀ ਨਗਰੀ। ਪਰ ਬਨਾਰਸ ਦੇ ਸੰਤ ਮਸ਼ਹੂਰ ਨਹੀਂ ਨੇ, ਬਨਾਰਸ ਦੇ ਠੱਗ ਮਸ਼ਹੂਰ ਨੇ ਹਿੰਦੁਸਤਾਨ ਦੇ ਵਿੱਚ। ਇਹ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ, ਦੋਵੇਂ ਵਕਤ ਇਸ਼ਨਾਨ ਕਰਦੇ ਨੇ। ਕਬੀਰ ਦੀ ਗੱਦੀ ਤੇ ਬੈਠੇ ਸਨ ਭਗਤ ਧਨੀ ਰਾਮ, ਉਹਨਾਂ ਨੇ ਕਬੀਰ ਪੰਥ ਦਾ ਪ੍ਰਚਾਰ ਕੀਤਾ ਹੈ। ਤਾਂ ਬੀਜਕ ਨਾਮਕ ਗ੍ਰੰਥ ਦੇ ਵਿੱਚ ਕਬੀਰ ਦੀ ਬਾਣੀ ਦੇ ਨਾਲ ਨਾਲ ਧਨੀ ਰਾਮ ਦੀ ਬਾਣੀ ਵੀ ਹੈ। ਉਹ ਕਹਿੰਦਾ ਹੈ, ਜੱਟ ਬੜਾਏ ਜੋ ਨਰ ਤਰਹਿ, ਮੋਰ ਕਿਉ ਨਾ ਤਰਹਿ, ਜਿਨ ਕੇ ਲੰਬੇ ਲੰਬੇ ਪਰ ਹੈ। ਬੋਹੜ ਦਾ ਦੁੱਧ ਪਾ ਕੇ ਜੋਗੀ ਲੋਕ ਕੇਸ ਲੰਬੇ ਕਰ ਲੈਂਦੇ ਨੇ, ਜਟਾਵਾਂ ਬਣਾ ਲੈਂਦੇ ਨੇ। ਤੇ ਜਿਹੜੇ ਜੈਨੀ ਲੋਕ ਨੇ ਇਹ ਘਸ ਕੇ ਮੁੰਨਦੇ ਨੇ।
ਕਬੀਰ ਦਾ ਇੱਕ ਸ਼ਲੋਕ, ਕਬੀਰ ਪ੍ਰੀਤ ਇਕ ਸਿਉ ਕੀਏ ਆਨ ਦੁਬਿਧਾ ਜਾਏ, ਭਾਵੇਂ ਲਾਂਬੇ ਕੇਸ ਕਰ ਭਾਵੇਂ ਘਰਰ ਮੁੰਡਾਏ। ਭਾਵੇਂ ਤੂੰ ਲੰਬੇ ਕਰ ਬੋਹੜ ਦਾ ਦੁੱਧ ਪਾ ਕੇ, ਤਾਂ ਵੀ ਰੱਬ ਦੀ ਪ੍ਰਾਪਤੀ ਨਹੀਂ ਹੋਣੀ। ਭਾਵੇਂ ਘਸ ਕੇ ਤੂੰ ਮੁੰਨ ਛੱਡ, ਜੈਸੇ ਜੈਨੀ ਮੁੰਨਦੇ ਨੇ, ਤਾਂ ਵੀ ਰੱਬ ਦੀ ਪ੍ਰਾਪਤੀ ਨਹੀਂ ਹੋਣੀ। ਸਿੱਖ ਪ੍ਰਾਕਿਰਤਿਕ ਨਿਯਮ ਦੇ ਮੁਤਾਬਕ ਰਹਿੰਦੇ ਨੇ। ਬੋਹੜ ਦਾ ਦੁੱਧ ਪਾ ਕੇ ਕੇਸਾਂ ਨੂੰ ਜਟਾਵਾਂ ਦੇ ਚ ਨਹੀਂ ਬਦਲਦੇ ਕਿ ਦਸ ਦਸ ਵੀਹ ਵੀਹ ਫੁੱਟ ਲੰਬੀਆਂ ਹੋ ਜਾਣ, ਔਰ ਇਹ ਘਸ ਕੇ ਮੁੰਨਦੇ ਵੀ ਨਹੀਂ ਹੈ। ਜਿਸ ਤਰ੍ਹਾਂ ਰੱਬੀ ਨਿਯਮ ਦੇ ਮੁਤਾਬਕ ਰਹਿੰਦੇ ਨੇ, ਠੀਕ ਹੈ। ਕਬੀਰ ਦਾ ਦੂਸਰਾ ਸ਼ਲੋਕ ਹੈ, ਕਬੀਰ ਮਨ ਮੂੰਡਿਆ ਨਹੀਂ ਕੇਸ ਮੁੰਡਾਏ ਕਾਏ, ਜੋ ਕੁਛ ਕੀਆ ਸੋ ਮਨ ਕੀਆ ਮੂੰਡਿਆ ਮੂੰਡ ਅਜਾਏ। ਤੋ ਧਨੀ ਰਾਮ ਕਹਿੰਦੇ ਨੇ, ਜਟ ਬੜ੍ਹਾਏ ਜੋ ਨਰ ਤਰਹਿ, ਮੋਰ ਕਿਉ ਨਾ ਤਰਹਿ, ਜਿਨਕੇ ਲੰਬੇ ਲੰਬੇ ਪਰ ਹੈ। ਸੰਖ ਬਜਾਏ ਜੋ ਨਰ ਤਰਹਿ, ਗਧੇ ਕਿਉ ਨਾ ਤਰਹਿ, ਜਿਨਕੇ ਸੰਖ ਜੈਸੇ ਸੁਰ ਹੈ। ਗੰਗ ਨਹਾਏ ਜੋ ਨਰ ਤਰਹਿ, ਮੇਂਢਕ ਕਿਉ ਨਾ ਤਰਹਿ, ਜਿਨਕੇ ਗੰਗਾ ਮੇਂ ਘਰ ਹੈ। ਕਹਿਤ ਕਬੀਰ ਸੁਨੋ ਰੇ ਸੰਤੋ, ਵੋਹੀ ਨਰ ਤਰਹਿ, ਜਿਨਕੇ ਹਿਰਦੇ ਮੇਂ ਹਰ ਹੈ। ਪਾਰ ਉਤਾਰਾ ਉਹਨਾਂ ਦਾ ਹੁੰਦਾ ਹੈ, ਨਿਰਮਲ ਉਹੀ ਆਉਂਦੇ ਨੇ ਜੋ ਹਰੀ ਨਾਮ ਦਾ ਜੋ ਹੈ ਜਾਪ ਕਰਦੇ ਨੇ।